ਪੰਜਾਬ ਹੜ੍ਹ ਦੇ ਨਾਲ ਡੁੱਬ ਰਿਹਾ ਏ ਤੇ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਪੰਚਾਇਤਾਂ ਦੀ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਰਹੇ ਨੇ। ਸ਼ਹਿਰਾਂ ਦੇ ਨੇੜੇ ਜੋ ਜ਼ਮੀਨਾਂ ਨੇ ਉਹ ਵੇਚਣ ਦੀ ਤਿਆਰੀ ਕਰ ਰਹੇ ਨੇ ਤਾਂ ਜੋ ਕਰੋੜਾਂ ਰੁਪਇਆ ਇਕੱਠਾ ਕਰਕੇ ਪੰਜਾਬ ਦਾ ਖਜ਼ਾਨਾ ਭਰਿਆ ਜਾ ਸਕੇ। ਅਫਸਰਾਂ ਦਾ ਕਹਿਣਾ ਹੈ ਕਿ ਜੀ ਕਿਤੇ ਜ਼ਮੀਨਾਂ ਦੇ ਉੱਪਰ ਕਬਜ਼ਾ ਨਾ ਹੋ ਜਾਵੇ, ਇਸ ਕਰਕੇ ਅਸੀਂ ਜ਼ਮੀਨਾਂ ਨੂੰ ਵੇਚ ਰਹੇ ਹਾਂ। ਵਾਹ ਜੀ ਵਾਹ, ਇਹ ਤਾਂ ਬੜਾ ਵਧੀਆ ਕਾਰਨ ਆ ਕਿ ਜੇਕਰ ਸਰਕਾਰ ਪੰਚਾਇਤਾਂ ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਹੋਣ ਦੇ ਡਰੋਂ ਜ਼ਮੀਨਾਂ ਵੇਚ ਰਹੀ ਆ ਤਾਂ ਫਿਰ ਪੰਜਾਬ ਦੇ ਵਿੱਚ ਆਮ ਲੋਕਾਂ ਦਾ ਕੀ ਬਣੇਗਾ? ਯਾਨੀ ਕਿ ਹੁਣ ਲੈਂਡ ਪੂਲਿੰਗ ਤੋਂ ਬਾਅਦ ਸਰਕਾਰ ਨੇ ਕਿਸਾਨਾਂ ਦੀਆਂ ਜ਼ਮੀਨਾਂ ਤੋਂ ਬਾਅਦ ਹੁਣ ਸਰਕਾਰ ਨੇ ਪੰਚਾਇਤਾਂ ਦੀ ਜ਼ਮੀਨਾਂ ਦੇ ਉੱਪਰ ਅੱਖ ਰੱਖ ਲਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਪੰਜਾਬ ਸਰਕਾਰ ਨੇ ਮੁਹਾਲੀ ਬਲਾਕ ਦੇ ਪਿੰਡਾਂ ਦੀਆਂ ਪੰਚਾਇਤਾਂ ਦੀ ਸ਼ਾਮਲਾਟ ਜ਼ਮੀਨਾਂ ਵੇਚਣ ਦੀ ਤਿਆਰੀ ਕਰ ਲਈ ਆ। ਪੰਚਾਇਤ ਵਿਭਾਗ ਦੇ ਜ਼ਿਲ੍ਹਾ ਤੇ ਬਲਾਕ ਪੱਧਰ ਦੇ ਅਧਿਕਾਰੀਆਂ ਨੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਇਸ ਸੰਬੰਧੀ ਮੁੱਢਲੀ ਕਾਰਵਾਈ ਵੀ ਆਰੰਭ ਦਿੱਤੀ ਆ। ਪਹਿਲੀ ਲੜੀ ਦੇ ਤਹਿਤ ਮੁਹਾਲੀ ਬਲਾਕ ਦੇ ਉਹਨਾਂ 17 ਪਿੰਡਾਂ ਦੀਆਂ ਜ਼ਮੀਨਾਂ ਦੀ ਨਿਸ਼ਾਨਦੇਹੀ ਕੀਤੀ ਗਈ ਆ, ਜਿਹੜੀਆਂ ਜ਼ਮੀਨਾਂ ਮੁਹਾਲੀ ਸ਼ਹਿਰ ਦੇ ਰੀਅਲ ਅਸਟੇਟ ਦੇ ਪ੍ਰੋਜੈਕਟਾਂ ਦੇ ਵਿਚਾਲੇ ਜਾਂ ਉਹਨਾਂ ਦੇ ਨੇੜੇ ਪਈਆਂ ਹਨ। ਜਾਣਕਾਰੀ ਦੇ ਅਨੁਸਾਰ ਇਹਨਾਂ ਪਿੰਡਾਂ ਦੀਆਂ ਸ਼ਾਮਲਾਟ ਜ਼ਮੀਨਾਂ ਨੂੰ ਖੁੱਲੀ ਬੋਲੀ ਦੇ ਰਾਹੀਂ ਵੇਚਣ ਦੀ ਤਿਆਰੀ ਕੀਤੀ ਗਈ ਆ। ਇਹਨਾਂ ਪਿੰਡਾਂ ਦੇ ਵਿੱਚ ਸੁਹਾਗੜ, ਸਫੀਪੁਰ, ਗ੍ਰੀਨ ਇਨਕਲੇਵ, ਦਾਊ, ਮਾਣਕਪੁਰ, ਕੱਲਰ, ਕੰਡਾਲਾ, ਕੰਬਾਲੀ, ਬਹਿਰਾਮਪੁਰ, ਰਾਏਪੁਰ ਕਲਾਂ, ਚੱਪੜਚਿੜੀ ਕਲਾਂ, ਰੁੜਕਾ, ਬੜੀ, ਤਗੋਰੀ, ਰਾਏਪੁਰ ਖੁਰਦ, ਗਿੱਦੜਪੁਰ, ਨਾਨੂ ਮਾਜਰਾ ਤੇ ਭਾਗੋ ਮਾਜਰਾ ਦੀਆਂ ਪੰਚਾਇਤੀ ਜ਼ਮੀਨਾਂ ਸ਼ਾਮਲ ਨੇ। ਮੁਹਾਲੀ ਦੀ ਜ਼ਿਲ੍ਹਾ ਵਿਕਾਸ ਤੇ ਪੰਚਾਇਤ ਅਫਸਰ ਪਰਮਵੀਰ ਕੌਰ ਦੇ ਵੱਲੋਂ ਬਕਾਇਦਾ ਪੱਤਰ ਲਿਖ ਕੇ ਉਕਤ ਪਿੰਡਾਂ ਦੇ ਸਰਪੰਚਾਂ ਤੇ ਪੰਚਾਂ ਦੀ ਪੰਚਾਇਤ ਸਕੱਤਰਾਂ ਦੇ ਸਣੇ ਮੀਟਿੰਗ ਬੁਲਾਈ ਸੀ। ਮੀਟਿੰਗ ਦੇ ਵਿੱਚ ਸ਼ਾਮਲ ਹੋਏ ਕਈ ਸਰਪੰਚਾਂ ਨੇ ਦੱਸਿਆ ਹੈ ਕਿ ਮੀਟਿੰਗ ਦੇ ਵਿੱਚ ਉਹਨਾਂ ਨੂੰ ਆਪਣੀ ਸ਼ਾਮਲਾਟ ਜ਼ਮੀਨਾਂ ਵੇਚਣ ਦੇ ਲਈ ਮਤੇ ਪਾਉਣ ਦੇ ਲਈ ਕਿਹਾ ਗਿਆ ਹੈ। ਇਹਨਾਂ ਸਰਪੰਚਾਂ ਦਾ ਕਹਿਣਾ ਹੈ ਕਿ ਪੰਚਾਇਤ ਦੀਆਂ ਸ਼ਾਮਲਾਟ ਜ਼ਮੀਨਾਂ ਵੇਚਣ ਦੇ ਨਾਲ ਪੰਚਾਇਤ ਦੇ ਕੋਲੇ ਕੁਝ ਨਹੀਂ ਬਚੇਗਾ ਤੇ ਪੰਚਾਇਤ ਦੇ ਕੋਲ ਪਿੰਡਾਂ ਦੇ ਸਾਂਝੇ ਕੰਮਾਂ ਦੇ ਲਈ ਅਤੇ ਵਿਕਾਸ ਦੇ ਲਈ ਜ਼ਮੀਨਾਂ ਨਹੀਂ ਬਚਣਗੀਆਂ। ਉਹਨਾਂ ਕਿਹਾ ਕਿ ਇਹਨਾਂ ਪਿੰਡਾਂ ਦੀਆਂ ਜੋ ਸ਼ਾਮਲਾਟ ਜ਼ਮੀਨਾਂ ਦਾ ਭਾਅ ਹਰ ਸਾਲ ਵੱਧ ਰਿਹਾ ਹੈ, ਜਿਸ ਦੇ ਕਾਰਨ ਜ਼ਮੀਨਾਂ ਵੇਚਣ ਦੇ ਨਾਲ ਪੰਚਾਇਤਾਂ ਨੂੰ ਭਾਰੀ ਆਰਥਿਕ ਨੁਕਸਾਨ ਵੀ ਹੋਵੇਗਾ। ਕਈ ਸਰਪੰਚਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਮਤੇ ਨਾ ਪਾਉਣ ਤੇ ਵਿਭਾਗੀ ਕਾਰਵਾਈ ਕੀਤੇ ਜਾਣ ਦੀ ਵੀ ਧਮਕੀ ਦਿੱਤੀ ਜਾ ਰਹੀ ਹੈ, ਜਿਸ ਕਰਕੇ ਸਰਪੰਚਾਂ ਪੰਚਾਇਤ ਨੁਮਾਇੰਦਿਆਂ ਦੇ ਵਿੱਚ ਡਰ ਵਾਲਾ ਮਾਹੌਲ ਹੈ। ਸਰਪੰਚਾਂ ਦਾ ਕਹਿਣਾ ਹੈ ਕਿ ਜੇਕਰ ਉਹ ਅਜਿਹਾ ਕਰਦੇ ਨੇ ਤਾਂ ਸਾਰੀ ਉਮਰ ਦੇ ਲਈ ਉਹ ਪਿੰਡ ਵਾਸੀਆਂ ਦਾ ਵਿਰੋਧ ਝੇਲਣਗੇ। ਮੁੱਖ ਸਕੱਤਰ ਕੇਪੀ ਸਿਨਹਾ ਦੀ ਅਗਵਾਈ ਦੇ ਹੇਠ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੀ ਹੋਈ ਮੀਟਿੰਗ ਦੇ ਵਿੱਚ ਅਧਿਕਾਰੀਆਂ ਨੂੰ ਖਾਲੀ ਪਈ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਨ ਦੇ ਲਈ ਕਿਹਾ ਗਿਆ ਸੀ, ਤਾਂ ਜੋ ਇਹਨਾਂ ਜ਼ਮੀਨਾਂ ਨੂੰ ਕਾਰਜਸ਼ੀਲ ਕੀਤਾ ਜਾ ਸਕੇ। ਪੰਚਾਇਤ ਵਿਭਾਗ ਤੋਂ ਬਿਨਾਂ ਸਥਾਨਕ ਸਰਕਾਰਾਂ ਵਿਭਾਗ ਤੇ ਕਈ ਹੋਰ ਵਿਭਾਗਾਂ ਦੀਆਂ ਜ਼ਮੀਨਾਂ ਵੀ ਨਿਸ਼ਾਨਦੇਹੀ ਕੀਤੀ ਗਈ ਆ। ਡੀਡੀਪੀਓ ਮੁਹਾਲੀ ਪਰਮਵੀਰ ਕੌਰ ਨੇ 17 ਪੰਚਾਇਤਾਂ ਦੇ ਨਾਲ ਮੀਟਿੰਗ ਦੀ ਪੁਸ਼ਟੀ ਕੀਤੀ ਆ। ਉਹਨਾਂ ਕਿਹਾ ਕਿ ਸਾਰਾ ਕੁਝ ਵਿਭਾਗੀ ਅਧਿਕਾਰੀਆਂ ਦੀ ਹਦਾਇਤ ਦੇ ਤਹਿਤ ਹੀ ਕੀਤਾ ਗਿਆ ਹੈ। ਇਹਨਾਂ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਦੀ ਕੋਈ ਆਮਦਨ ਨਹੀਂ ਆ, ਇਹਨਾਂ ਉੱਤੇ ਕਬਜ਼ੇ ਹੋਣ ਦਾ ਵੀ ਡਰ ਹੈ। ਪੰਚਾਇਤਾਂ ਨੂੰ ਸਾਰੀ ਜ਼ਮੀਨ ਵੇਚਣ ਦੇ ਲਈ ਨਹੀਂ ਕਿਹਾ ਗਿਆ, ਸਗੋਂ ਫਾਲਤੂ ਜ਼ਮੀਨ ਜਿਸ ਦੀ ਕੋਈ ਆਮਦਨ ਨਹੀਂ ਆ ਰਹੀ, ਖੁੱਲੀ ਬੋਲੀ ਦੇ ਰਾਹੀਂ ਵੇਚਣ ਦੇ ਲਈ ਆਖਿਆ ਗਿਆ ਹੈ। ਇਹ ਸਾਰੇ ਦੇ ਲਈ ਬਕਾਇਦਾ ਕਮੇਟੀ ਬਣਾ ਕੇ ਕੀਮਤ ਤੈਅ ਹੋਵੇਗੀ ਤੇ ਫਿਰ ਜ਼ਮੀਨ ਵੇਚੀ ਜਾਵੇਗੀ। ਇਹਨਾਂ ਵਿੱਚੋਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਸ਼ਾਮਲਾਟ ਜ਼ਮੀਨ ਬਹੁਤ ਘੱਟ ਹੈ ਤੇ ਉਹ ਪ੍ਰੋਜੈਕਟਾਂ ਦੇ ਨੇੜੇ ਜਾਂ ਵਿਚਾਲੇ ਹੋਣ ਕਰਕੇ ਉਹਨਾਂ ਤੇ ਕਬਜ਼ਿਆਂ ਦਾ ਵੀ ਡਰ ਆ। ਯਾਨੀ ਕਿ ਹੁਣ ਸਰਕਾਰ ਵੀ ਕਬਜ਼ਿਆਂ ਤੋਂ ਡਰਨ ਲੱਗੀ। ਇਹ ਤਾਂ ਭਾਈ ਫਿਰ ਕਮਾਲ ਹੀ ਹੋ ਗਈ ਪੰਜਾਬ ਦੇ ਵਿੱਚ। ਇਸ ਮਾਮਲੇ ਦੇ ਬਾਰੇ ਜੋ ਬੀਡੀਪੀਓ ਮੁਹਾਲੀ ਨੇ ਧਨਵੰਤ ਸਿੰਘ ਰੰਧਾਵਾ ਨੇ ਕਿਹਾ ਕਿ ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਕਿ ਰੀਅਲ ਅਸਟੇਟ ਪ੍ਰੋਜੈਕਟਾਂ ਦੇ ਵਿੱਚ ਆਉਂਦੀਆਂ ਨੇ, ਖੁੱਲੀ ਨਿਲਾਮੀ ਦੇ ਰਾਹੀਂ ਵੇਚਣ ਦੀ ਤਜਵੀਜ਼ ਹੈ। ਜੇ ਪਿੰਡਾਂ ਦੀਆਂ ਜ਼ਮੀਨਾਂ ਨੂੰ ਗਮਾਡਾ ਦੇ ਵੱਲੋਂ ਪ੍ਰੋਜੈਕਟਾਂ ਦੇ ਲਈ ਅਕਵਾਇਰ ਕੀਤਾ ਜਾਵੇਗਾ ਤਾਂ ਪੰਚਾਇਤ ਨੂੰ ਬਹੁਤ ਘੱਟ ਆਮਦਨ ਹੋਵੇਗੀ, ਕਿਉਂਕਿ ਕੀਮਤ ਬਹੁਤ ਘੱਟ ਤੈਅ ਹੋਵੇਗੀ। ਖੁੱਲੀ ਨਿਲਾਮੀ ਦੇ ਰਾਹੀਂ ਜ਼ਮੀਨ ਵੇਚੇ ਜਾਣ ਤੇ ਪੰਚਾਇਤ ਨੂੰ 5 ਤੋਂ 6 ਗੁਣਾ ਵੱਧ ਆਮਦਨ ਹੋਵੇਗੀ ਤੇ ਸਾਰੇ ਪੈਸੇ ਦੀ ਪੰਚਾਇਤਾਂ ਦੇ ਨਾਮ ਦੇ ਉੱਪਰ ਐਫਡੀ ਹੋਵੇਗੀ ਅਤੇ ਇਸ ਦੇ ਵਿਆਜ ਦਾ ਤੀਜਾ ਹਿੱਸਾ ਹੀ ਪੰਚਾਇਤ ਸਮਿਤੀਆਂ ਦੇ ਕੋਲ ਜਾਵੇਗਾ ਤੇ ਕੋਈ ਵੀ ਸਿੱਧਾ ਪੈਸਾ ਪੰਚਾਇਤ ਸਮਿਤੀਆਂ ਦੇ ਵਿੱਚ ਨਹੀਂ ਜਾਵੇਗਾ। ਯਾਨੀ ਕਿ ਹੁਣ ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਤੋਂ ਬਾਅਦ ਸੱਜਾ ਖੱਬਾ ਕਰਕੇ ਜ਼ਮੀਨ ਜ਼ਰੀਏ ਹੀ ਪੈਸਾ ਕਮਾਉਣ ਦੀ ਤਿਆਰੀ ਕਰ ਰਹੀ ਆ, ਭਲਾ ਉਹ ਕਿਸਾਨਾਂ ਦੀ ਜ਼ਮੀਨ ਹੋਵੇ। ਤੇ ਹੁਣ ਖਬਰ ਹੈ ਕਿ ਮੁਹਾਲੀ ਦੇ ਜੋ 17 ਪਿੰਡ ਨੇ, ਇਹਨਾਂ ਦੀ ਜੋ ਸ਼ਾਮਲਾਟ ਦੀ ਜ਼ਮੀਨ ਆ, ਉਹਨਾਂ ਨੂੰ ਵੇਚਣ ਦੀ ਤਿਆਰੀ ਕਰ ਰਹੀ ਆ। ਪਰ ਜਨਾਬ, ਜਿਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਪੰਜਾਬ ਸਰਕਾਰ ਅੱਗੇ ਵਧ ਰਹੀ ਆ, ਇਹ ਮੁਹਾਲੀ ਤੱਕ ਨਹੀਂ ਰੁਕਣੀ, ਇਹ ਪੰਜਾਬ ਦੇ ਬਾਕੀ ਸ਼ਹਿਰਾਂ ਤੱਕ ਵੀ ਆਵੇਗੀ, ਉਹਨਾਂ ਜ਼ਮੀਨਾਂ ਤੱਕ ਵੀ ਆਵੇਗੀ ਜਿਹੜੀਆਂ ਕਿਸੇ ਵੱਡੇ ਰੀਅਲ ਅਸਟੇਟ ਪ੍ਰੋਜੈਕਟ ਦੇ ਨਾਲ ਲੱਗਦੀਆਂ ਨੇ ਜਾਂ ਫਿਰ ਜਿਨ੍ਹਾਂ ਦੀ ਕੀਮਤ ਕਰੋੜਾਂ ਰੁਪਏ ਦੇ ਵਿੱਚ ਹੈ। ਧੰਨਵਾਦ।